ਪਿਛਲੇ ਕੁਝ ਰੋਜ਼ ਤੋਂ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਜਿਹੜਾ ਸਾਡਾ ਨੈਸ਼ਨਲ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ, ਇੰਸਟੀਚਿਊਟਾਂ ਵਿੱਚ, ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਜਾ ਕੇ ਅਸੀਂ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਤੇ ਟ੍ਰੈਫਿਕ 'ਤੇ ਹੋ ਰਹੇ ਹਾਦਸਿਆਂ ਬਾਰੇ ਜਾਣੂ ਕਰਾ ਰਹੇ ਹਾਂ। ਇਹ ਸੈਮੀਨਾਰ ਜੀ ਸਾਡੇ ਡੇਲੀ ਜੇ ਤਿੰਨ ਤੋਂ ਚਾਰ ਸੈਮੀਨਾਰ ਲੱਗਦੇ ਨੇ ਤੇ ਅਸੀਂ ਡੇਲੀ ਹੀ ਇਹਨਾਂ ਸੈਮੀਨਾਰਾਂ ਨੂੰ ਜਿਹੜਾ ਨਾ ਉਹਨਾਂ ਲੋਕਾਂ ਤੱਕ ਪੁੱਜਦਾ ਕਰਦੇ ਹਾਂ, ਟੀਵੀ ਰਾਹੀਂ, ਹੋਰ ਨਿਊਜ਼ਪੇਪਰ ਰਾਹੀਂ, ਵੀ ਲੋਕੀ ਜਿਹੜੇ ਅਵੇਅਰ ਹੋ ਸਕਣ ਇਹਨਾਂ ਨੂੰ।
ਜਗਬਾਣੀ ਦੇਖ ਰਹੇ ਦਰਸ਼ਕਾਂ ਦਾ ਮੈਂ ਮਮਤਾ ਦੇਵਗਨ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਅੱਜ ਅਸੀਂ ਪਹੁੰਚੇ ਆ ਰਣਜੀਤ ਐਵਨਿਊ ਸਥਿਤ ਨੋਵਾ ਕੈਂਪਸ ਵਿੱਚ, ਜਿੱਥੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਇੱਕ ਅਵੇਅਰਨੈਸ ਸੈਮੀਨਾਰ ਕਰਵਾਇਆ ਜਾ ਰਿਹਾ ਹੈਗਾ ਔਰ ਮੇਰੇ ਨਾਲ ਮੇਰੇ ਸਾਥੀ ਨੇ ਆਪਣਾ ਜਸ਼ਨਪ੍ਰੀਤ ਟੰਡਨ ਜੀ। ਅ, ਜਸ਼ਨਪ੍ਰੀਤ ਜੀ, ਇਹ ਜਿਹੜਾ ਟ੍ਰੈਫਿਕ ਪੁਲਿਸ ਵੱਲੋਂ ਅ, ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ।
ਮਮਤਾ ਮੈਮ, ਬਿਲਕੁਲ, ਇਹ ਜਿਹੜਾ ਇਹਨਾਂ ਦਾ ਉਪਰਾਲਾ ਕੀਤਾ ਜਾ ਰਿਹਾ, ਇਹ ਟ੍ਰੈਫਿਕ ਐਜੂਕੇਸ਼ਨ ਸੈੱਲ ਹੈ ਮੈਮ। ਜਿਹੜੇ ਟ੍ਰੈਫਿਕ ਪੁਲਿਸ ਨੇ, ਉਹਨਾਂ ਨੇ ਇੱਕ ਨਵਾਂ ਐਜੂਕੇਸ਼ਨ ਸੈੱਲ ਬਣਾਇਆ ਹੈ ਜੋ ਕਿ ਲੋਕਾਂ ਨੂੰ ਜਾ ਕੇ ਅਵੇਅਰ ਕਰ ਰਿਹਾ ਹੈ। ਇਹ ਸਕੂਲ ਜਾਂਦੇ ਜਾਂਦੇ ਨੇ, ਕਾਲਜਾਂ ਜਾਂਦੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਮੈਮ ਜਿਹੜੇ ਸਟੂਡੈਂਟਸ ਨੇ, ਇਹੀ ਅ, ਅ, ਜਿਹੜੇ ਸਾਡੇ ਭਵਿੱਖ ਦੇ ਡਰਾਈਵਰ ਨੇ ਔਰ ਅੱਜ ਕੱਲ੍ਹ ਜਿਹੜੀ ਯੰਗ ਜਨਰੇਸ਼ਨ ਆ, ਜਿਸ ਤਰ੍ਹਾਂ ਉਹ ਮੋਬਾਈਲਸ ਦੀ ਅ, ਅ, ਜਾਂ ਵਰਤੋਂ ਕਰਦੀ ਹੈ, ਜਿਸ ਤਰ੍ਹਾਂ ਕਰਦੀ ਹੈ, ਉਸ ਬਾਰੇ ਅ, ਕਾਫੀ ਕੁਝ ਇਹਨਾਂ ਨੇ ਸਮਝਾਇਆ। ਬੜਾ ਸ਼ਲਾਘਾਯੋਗ ਕਦਮ ਹੈ। ਅ, ਇਸ ਵੇਲੇ ਸਾਡੇ ਨਾਲ ਜਿਹੜੇ ਸਰਦਾਰ ਦਲਜੀਤ ਸਿੰਘ ਨੇ, ਅ, ਇਹ ਸਬ ਇੰਸਪੈਕਟਰ ਦਲਜੀਤ ਸਿੰਘ ਜਿਹੜੇ ਇੰਚਾਰਜ ਨੇ amritsar ਦੇ, ਉਹਨਾਂ ਨਾਲ ਜਿਹੜੇ ਆਏ ਨੇ ਹੈੱਡ ਕਾਂਸਟੇਬਲ ਸਤਵੰਤ ਸਿੰਘ ਨੇ ਔਰ ਲਵਪ੍ਰੀਤ ਮੈਮ ਨੇ। ਇਹਨਾਂ ਨੇ ਜਿਸ ਤਰ੍ਹਾਂ ਟੀਮ ਨੂੰ ਪੂਰਾ ਸਮਝਾਇਆ ਸਾਡੇ ਸਟੂਡੈਂਟਸ ਨੂੰ, ਉਹ ਬੜੇ ਸ਼ਲਾਘਾਯੋਗ ਕਦਮ ਹੈ। ਔਰ ਸਭ ਤੋਂ ਵੱਡੀ ਗੱਲ ਅ, ਅ, ਮਮਤਾ ਮੈਮ, ਮੈਂ ਇੱਥੇ ਇਹ ਕਹਿਣਾ ਚਾਹਾਂਗਾ, ਅ, ਜਿਹੜਾ ਇਹਨਾਂ ਨੇ ਸਮਝਾਇਆ ਹੈ ਟ੍ਰੈਫਿਕ ਜਿਹੜੇ ਜਿਹੜੇ ਐਕਸੀਡੈਂਟਸ ਦਾ, ਐਕਸੀਡੈਂਟ ਰੋਕਣ ਨੂੰ ਜਿਹੜੇ ਕਈ ਟਿਪਸ ਦਿੱਤੇ ਨੇ, ਬੜੇ ਹੈਰਾਨੀਜਨਕ ਅ, ਜਿਹੜੇ ਪਹਿਲੂ ਸੀ, ਉਸ ਬਾਰੇ ਇਹਨਾਂ ਨੇ ਜਿਹੜੀ ਵਿਆਖਿਆ ਕੀਤੀ ਹੈ, ਬੜੀ ਸ਼ਲਾਘਾਯੋਗ ਹੈ ਜੀ ਮੈਮ।
ਤੇ ਮੈਂ ਸਰ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਹੁਣ ਤੱਕ ਕਿੰਨੇ ਸੈਮੀਨਾਰ ਕਰ ਚੁੱਕੇ ਜੇ ਔਰ ਕੀ ਤੁਸੀਂ ਇਹ ਮੈਸੇਜ ਦੇਣਾ ਚਾਹੁੰਦੇ ਜੇ?
ਪੰਜਾਬ ਕੇਸਰੀ ਦਾ ਧੰਨਵਾਦ ਜੀ। ਜਿਸ ਤਰ੍ਹਾਂ ਕਿ ਪਿਛਲੇ ਕੁਝ ਰੋਜ਼ ਤੋਂ ਪੰਦਰਾਂ ਜਨਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਜਿਹੜਾ ਸਾਡਾ ਨੈਸ਼ਨਲ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ, ਉਹਦੇ ਵਿੱਚ ਅਸੀਂ ਸ- ਵੱਧ ਤੋਂ ਵੱਧ ਜਿਹੜੇ ਸੈਮੀਨਾਰ ਆ ਇੰਸਟੀਚਿਊਟਾਂ ਵਿੱਚ, ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਜਾ ਕੇ ਅਸੀਂ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਤੇ ਟ੍ਰੈਫਿਕ 'ਤੇ ਹੋ ਰਹੇ ਹਾਦਸਿਆਂ ਬਾਰੇ ਜਾਣੂ ਕਰਾ ਰਹੇ ਹਾਂ। ਜਿਸ ਤਰ੍ਹਾਂ ਕਿ ਓਵਰ ਸਪੀਡ ਨਾਲ ਹਾਦਸੇ ਹੋ ਰਹੇ ਨੇ, ਹੋਰ ਫੌਗ ਦੇ ਨਾਲ ਹਾਦਸੇ ਹੋ ਰਹੇ ਨੇ, ਉਹਨਾਂ ਨੂੰ ਘਟਾਉਣ ਵਿੱਚ ਜਿਹੜੀ ਉਹਨਾਂ ਇੱਕ ਲਾਈਨ ਵਿੱਚ ਰੱਖਣ ਵਾਸਤੇ ਔਰ ਜਿਹੜੇ ਆ ਸ਼- ਸ਼ਰਾਬ ਪੀ ਕੇ ਗੱਡੀ ਨਾ ਚਲਾਉਣਾ, ਜਿਹੜੇ ਕਮਰਸ਼ੀਅਲ ਡਰਾਈਵਰ ਨੇ ਉਹਨਾਂ ਨਾਲ ਸੈਮੀਨਾਰ ਲਗਾਉਣੇ, ਜੇ ਸਕੂਲਾਂ ਕਾਲਜਾਂ ਵਿੱਚ ਬੱਚਿਆਂ ਨਾਲ, ਉਹਨਾਂ ਦੇ ਪੇਰੈਂਟਸ ਨਾਲ ਆਪਾਂ ਸੈਮੀਨਾਰ ਲਗਾ ਕੇ ਉਹਨਾਂ ਨੂੰ ਇਸ ਟ੍ਰੈਫਿਕ ਦੇ ਹੋ ਰਹੇ ਹਾਦਸਿਆਂ ਨੂੰ ਘਟਾਉਣ ਵਿੱਚ ਇੱਕ ਜਿਹੜੇ ਸੈਮੀਨਾਰ ਲਗਾ ਕੇ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ।
ਹੁਣ ਤੱਕ ਤੁਸੀਂ ਕਿੰਨੇ ਕੁ ਸੈਮੀਨਾਰ ਲਗਾ ਚੁੱਕੇ ਜੀ?
ਇਹ ਸੈਮੀਨਾਰ ਜੀ ਸਾਡੇ ਡੇਲੀ ਜੇ ਤਿੰਨ ਤੋਂ ਚਾਰ ਸੈਮੀਨਾਰ ਲੱਗਦੇ ਨੇ ਤੇ ਅਸੀਂ ਡੇਲੀ ਹੀ ਇਹਨਾਂ ਸੈਮੀਨਾਰਾਂ ਨੂੰ ਜਿਹੜਾ ਨਾ ਉਹਨਾਂ ਲੋਕਾਂ ਤੱਕ ਪੁੱਜਦਾ ਕਰਦੇ ਹਾਂ, ਟੀਵੀ ਰਾਹੀਂ, ਹੋਰ ਨਿਊਜ਼ਪੇਪਰ ਰਾਹੀਂ, ਵੀ ਲੋਕੀ ਜਿਹੜੇ ਅਵੇਅਰ ਹੋ ਸਕਣ ਇਹਨਾਂ ਨੂੰ ਵੇਖ ਕੇ।
Drink and drive, mobile phone ਦੇ ਨਾਲ ਜੀ, ਹਮੇਸ਼ਾ ਜਦੋਂ ਵੀ ਨਿਕਲੋ ਪੇਸ਼ੈਂਸ ਦੇ ਵਿੱਚ, ਡਿਸਪਲਿਨ ਦੇ ਵਿੱਚ ਇੱਕ ਨਿਕਲੋ। ਕਦੇ ਵੀ ਜਦੋਂ ਵੀ ਜਾਣਾ ਕਿਤੇ ਵੀ, ਮੈਂ ਤੇ ਇਹੀ ਬੇਨਤੀ ਕਰਾਂਗਾ ਸਾਰੇ ਸ਼ਹਿਰ ਵਾਸੀਆਂ ਨੂੰ, ਅੱਜ ਤੋਂ ਬਾਅਦ ਕਿਤੇ ਵੀ ਅਸੀਂ ਜਾਂਦੇ ਹਾਂ, ਐਕਸਟਰਾ ਸਮਾਂ ਲੈ ਕੇ ਚੱਲਿਆ ਕਰੋ, ਚਾਲੀ ਮਿੰਟ ਲੈ ਕੇ ਚੱਲੋ। ਜੇ ਤੁਸੀਂ ਐਕਸਟਰਾ ਐਕਸਟਰਾ ਸਮਾਂ ਲੈ ਕੇ ਚੱਲੋਗੇ, ਤੁਹਾਡੇ 'ਚ ਪੇਸ਼ੈਂਸ ਹੋਏਗਾ, ਡਿਸਿਪਲਿਨ ਹੋਏਗਾ ਤੇ ਤੁਸੀਂ ਟ੍ਰੈਫਿਕ ਦੇ ਰੂਲ ਫੋਲੋ ਕਰੋਗੇ। ਜੇ ਸਾਡੇ ਕੋਲ ਸਮਾਂ ਨਹੀਂ ਹੋਏਗਾ, ਅਸੀਂ ਜਲਦੀ ਦੇ ਵਿੱਚ ਹੁੰਨੇ ਆ ਤੇ ਐਕਸੀਡੈਂਟ ਹੋਣ ਦੇ ਹਾਲਾਤ ਪੈਦਾ ਹੋ ਜਾਂਦੇ ਆ। ਇੱਕ ਛੋਟੀ ਜਿਹੀ ਗਲਤੀ ਦਾ ਸਾਨੂੰ ਤੇ ਸਾਡੇ ਪਰਿਵਾਰ ਨੂੰ ਸਾਰੀ ਉਮਰ ਖਮਿਆਜਾ ਭੁਗਤਣਾ ਪੈਂਦਾ।
ਬਹੁਤ ਬਹੁਤ ਵਧੀਆ ਸੈਮੀਨਾਰ ਲਗਾਇਆ ਇਹਨਾਂ ਨੇ, ਜਿੱਦਾਂ ਸਾਨੂੰ ਸਿਖਾਇਆ ਕਿ ਐਟਲੀਸਟ ਸਵੇਰ ਅਸੀਂ ਜਿੱਦਾਂ ਅਫੜਾ ਦਫੜੀ ਵਿੱਚ ਜਾਂਦੇ ਹਾਂ, ਉਸ ਕਰਕੇ ਵੀ ਕਾਫੀ ਐਕਸੀਡੈਂਟਸ ਹੁੰਦੇ ਆ। ਸੋ ਸਾਨੂੰ ਟਾਈਮ ਥੋੜਾ ਪਹਿਲਾਂ ਕੱਢ ਕੇ ਆਪਣਾ ਕੰਮ ਕਰਨਾ ਚਾਹੀਦਾ। ਐਂਡ ਹੋਰ ਵੀ ਕਾਫੀ ਕਾਰਨ ਹੈਗੇ ਆ, ਮੋਬਾਈਲ ਵਗੈਰਾ ਅਸੀਂ ਯੂਜ਼ ਕਰਦੇ ਆ, ਉਹਦੇ ਕਰਕੇ ਵੀ ਐਕਸੀਡੈਂਟਸ ਹੁੰਦੇ ਆ। ਕਾਫੀ ਵਧੀਆ ਸਿੱਖਣ ਨੂੰ ਮਿਲਿਆ ਸੀ।
ਹਾਂਜੀ, ਤੇ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਹਾਂਜੀ, ਤੁਸੀਂ ਕੀ ਸਿੱਖਿਆ ਜੀ ਅੱਜ?
ਮੈਂ ਇਹ ਕਹਿਣਾ ਚਾਹੂੰਗਾ ਕਿ ਬਹੁਤ ਬਹੁਤ ਧੰਨਵਾਦ ਦਲਜੀਤ ਸਿੰਘ ਦਾ ਕਿ ਤੁਹਾਡੇ ਨੋਵਾ ਕੈਂਪਸ ਤੇ ਆਏ ਤੇ ਬੱਚਿਆਂ ਨੂੰ ਤੁਸੀਂ ਅਵੇਅਰ ਕੀਤਾ, ਤੇ ਜਿਹੜੇ ਐਕਸੀਡੈਂਟ ਹੁੰਦੇ ਆ ਤੇ ਬੱਚੇ ਜਾਗਰੂਕ ਹੋਣਗੇ, ਇਹਨਾਂ ਦਾ ਲੈਕਚਰ ਸੁਣ ਕੇ, ਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਸਰ।
ਤੇ ਬੱਚਿਆਂ ਨੂੰ ਅਵੇਅਰ ਕਰਦੇ ਆ। ਤੇ ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਖਾਸ ਕਰਕੇ ਮਿਸਟਰ ਸੌਰੀ ਸਰਦਾਰ ਦਲਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਸਾਡੇ ਕੈਂਪਸ ਦੇ ਵਿੱਚ ਆ ਕੇ ਬੱਚਿਆਂ ਨੂੰ ਕਾਫੀ ਜ਼ਿਆਦਾ ਅਵੇਅਰਨੈਸ ਦਿੱਤੀ ਹੈ। ਧੰਨਵਾਦ ਜੀ।
ਤੇ ਇਸ ਦੇ ਨਾਲ ਹੀ ਆਪਣਾ ਜਸ਼ਨ ਜੀ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਟ੍ਰੈਫਿਕ ਬਾਰੇ? ਤੁਸੀਂ ਵੀ ਕੀ ਦੱਸਣਾ ਚਾਹੋਗੇ, ਕੀ ਟਿਪਸ ਦੇਣਾ ਚਾਹੋਗੇ ਆਪਣੇ ਪੰਜਾਬ ਕੇਸਰੀ ਦੇ ਦਰਸ਼ਕਾਂ ਨੂੰ?
ਮਮਤਾ ਜੀ, ਇਹ ਜਿਹੜਾ ਪ੍ਰਯਾਸ ਚੱਲ ਰਿਹਾ ਹੈ, ਇਹ ਪੁਲਿਸ ਕਮਿਸ਼ਨਰ ਜੀ ਵੱਲੋਂ ਜਾਂ ਟ੍ਰੈਫਿਕ ਦੇ ਚੱਲ ਰਿਹਾ, ਬਹੁਤ ਬਹੁਤ ਅਹਿਮੀਅਤ ਰੱਖਦਾ ਹੈ। ਇਹ ਸਾਡੀ ਕੀਮਤੀ ਜਾਨ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ, ਟ੍ਰੈਫਿਕ ਰੂਲਸ ਨੂੰ ਕਿਸ ਤਰ੍ਹਾਂ ਫੋਲੋ ਕਰੇ, ਕਿਉਂਕਿ ਇੱਕ ਮਿੰਟ ਦੀ, ਇੱਕ ਨੈਨੋ ਸੈਕਿੰਡ ਦੀ, ਜਿਸ ਤਰ੍ਹਾਂ ਉਹਨਾਂ ਦੱਸਿਆ ਵੀ ਇੱਕ ਨੈਨੋ ਸੈਕਿੰਡ ਦੀ ਗਲਤੀ ਸਾਨੂੰ ਸਾਡੇ ਮਤਲਬ ਬਹੁਤ ਵੱਡੀ ਜੋ ਹੈ ਉਹ ਇੱਕ ਇੱਕ ਐਕਸੀਡੈਂਟ ਦਾ ਕਾਰਨ ਬਣ ਸਕਦੀ ਹੈ। ਇਹ ਵੀ ਧਿਆਨ ਰੱਖਣ। ਸਭ ਤੋਂ ਪਹਿਲਾਂ ਜੋ ਉਹਨਾਂ ਨੇ ਦੱਸਿਆ, ਸਭ ਤੋਂ ਜੋ ਅਹਿਮ ਗੱਲ ਲੱਗੀ ਮੈਨੂੰ ਵੀ ਇਹ ਦੇਖੋ ਵੀ ਜੇ ਤੁਸੀਂ ਗੱਡੀ ਚਲਾ ਰਹੇ ਹੋ, ਤੁਹਾਡੀ ਪਿੱਛੇ ਕੋਈ ਨਾ ਕੋਈ ਉਡੀਕ ਕਰ ਰਿਹਾ ਹੈ, ਤੁਸੀਂ ਇਹ ਦੇਖ ਕੇ ਗੱਡੀ ਚਲਾਣੀ ਹੈ। ਸਭ ਤੋਂ ਵੱਡੀ ਇਹ ਗੱਲ ਲੱਗੀ ਹੈ। ਔਰ ਜਿਸ ਤਰ੍ਹਾਂ ਆਫੀਸਰ ਸਬ ਇੰਸਪੈਕਟਰ ਦਲਜੀਤ ਸਿੰਘ ਨੇ ਇਹ ਕਾਫੀ, ਮੈਂ ਕਹੂੰਗਾ ਮੈਮ, ਇਹ ਜਦੋਂ ਕਰੋਨਾ ਕਾਲ ਵਿੱਚ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਮੱਦੇਨਜ਼ਰ ਰੱਖਦੇ ਹੋਏ ਜਾਂ ਉਹਨਾਂ ਦੀਆਂ ਸੋਸ਼ਲ ਐਕਟੀਵਿਟੀਜ਼ ਨੂੰ ਦੇਖਦੇ ਹੋਏ ਇਹਨਾਂ ਨੂੰ ਸੈਂਟਰ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਔਰ ਇਹਨਾਂ ਨੂੰ ਹੁਣ ਪ੍ਰਮੋਟ ਕਰਕੇ ਇਸੇ ਗੱਲੋਂ ਐਜੂਕੇਸ਼ਨ ਸੈੱਲ 'ਚ ਲਿਆਂਦਾ ਗਿਆ ਹੈ ਤਾਂ ਕਿ ਇਹ ਜਿਹੜੇ ਸਟੂਡੈਂਟਸ ਨੂੰ, ਜਿਹੜੇ amritsar ਜ਼ਿਲ੍ਹੇ ਦੇ ਸਟੂਡੈਂਟਸ ਨੇ ਜਾਂ ਅਲੱਗ-ਅਲੱਗ ਸੰਸਥਾਵਾਂ ਦੇ ਨੇ, ਉਹਨਾਂ ਨੂੰ ਉਹਨਾਂ ਦੀ ਇਹ ਜਿਹੜੀ ਐਜੂਕੇਸ਼ਨ ਹੈ, ਇੱਕ ਅਵੇਅਰਨੈਸ ਐਜੂਕੇਸ਼ਨ ਹੈ, ਇਹ ਉਹਨਾਂ ਦੇ ਦਿਮਾਗ ਵਿੱਚ ਲਿਆ ਜਾ ਸਕੇ ਤਾਂ ਕਿ ਜੋ ਜੋ ਟ੍ਰੈਫਿਕ ਦਾ ਜਿਹੜਾ ਜਿਹੜਾ ਐਕਸੀਡੈਂਟ ਦਾ ਗ੍ਰਾਫ ਲਗਾਤਾਰ ਹੀ ਜੋ ਵੱਧ ਰਿਹਾ ਸੀ, ਉਹ ਕਿਤੇ ਨਾ ਕਿਤੇ ਜੋ ਹੈ ਉਹ ਨੀਚੇ ਆ ਸਕੇ। ਇਸ ਲਈ ਮੈਂ ਮੈਂ ਕਹੂੰਗਾ ਜਿਹੜਾ ਇੱਕ ਇੱਕ ਪੰਜਾਬ ਸਰਕਾਰ ਦਾ ਵੀ ਬੜਾ ਵਧੀਆ ਉਪਰਾਲਾ ਹੈ, ਜੋ ਐਸ ਐਸ ਜੋ ਐਫ ਫੋਰਸ ਬਣਾਈ ਹੈ, ਉਹ ਵੀ ਇਹਨਾਂ ਦਾ ਹਿੱਸਾ ਹੈ। ਉਸ ਬਾਰੇ ਵੀ ਇਹਨਾਂ ਨੇ ਕਾਫੀ ਜਾਣਕਾਰੀ ਦਿੱਤੀ ਹੈ, ਤਾਂ ਮੈਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਦੇਵਾਂਗਾ।
ਹਾਂਜੀ, ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਵਾ ਪੰਜਾਬ ਪੁਲਿਸ ਦਾ ਜਾਂ ਟ੍ਰੈਫਿਕ ਪੁਲਿਸ ਦਾ ਧੰਨਵਾਦ ਕਰਦੇ ਹਾਂ ਤੇ ਲੋਕਾਂ ਨੂੰ ਅਸੀਂ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਜਿਹੜੀ ਆ ਹਮੇਸ਼ਾ ਹੀ ਤੁਹਾਡੇ ਨਾਲ ਕੋਈ ਧੱਕਾ ਨਹੀਂ ਕਰਦੀ, ਤੁਹਾਡੀ ਫਰੈਂਡ ਵੀ ਆ ਔਰ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਸਮਝਾਉਂਦੀ ਆ। ਸਿਰਫ ਆਪਣਾ ਸਮਝਣ ਦੀ ਔਰ ਆਪਣੇ ਜ਼ਰੂਰਤ ਆ। ਇਸ ਨਾਲ ਤੁਸੀਂ ਹਾਦਸਿਆਂ ਤੋਂ ਵੀ ਬਚ ਸਕਦੇ ਜੇ, ਚਲਾਨਾਂ ਤੋਂ ਵੀ ਬਚ ਸਕਦੇ ਜੇ ਤੇ ਹਰ ਤਰ੍ਹਾਂ ਦੀ ਸਮੱਸਿਆ ਤੋਂ ਵੀ ਬਚ ਸਕਦੇ ਜੇ। ਇਸ ਦੇ ਨਾਲ ਹੀ ਜਸ਼ਨਪ੍ਰੀਤ ਟੰਡਨ ਦੇ ਨਾਲ ਮਮਤਾ ਦੇਵਗਨ, thank you.